ਮੈਂ ਸਾਰੀ ਸਮੁੱਚੀ ਲੀਡਰਸ਼ਿਪ, ਆਦਰਨੀय ਸੁਪਰੀਮੋ ਕੇਜਰੀਵਾਲ ਜੀ, ਅਰਵਿੰਦ ਕੇਜਰੀਵਾਲ ਜੀ, ਆਦਰਨੀय ਡਾਕਟਰ ਸੰਦੀਪ ਪਾਠਕ, ਮੈਂਬਰ ਆਫ ਰਾਜ ਸਭਾ, ਸਾਡੇ ਬਹੁਤ ਹੀ ਆਦਰਨੀय ਲੋਕਪ੍ਰਿਯ ਚੀਫ ਮਿਨਿਸਟਰ ਭਗਵੰਤ ਮਾਨ ਜੀ, ਬਾਕੀ ਸਾਰੀ ਮੇਰੀ ਲੀਡਰਸ਼ਿਪ ਪੰਜਾਬ ਦੀ, ਦਿੱਲੀ ਦੀ, ਜਿਹੜੀ ਵੀ aamaadmiparty ਨਾਲ ਬਿਲੋਂਗ ਕਰਦੇ, ਮੈਂ ਸਾਰਿਆਂ ਦਾ ਮੈਨੂੰ ਵਾਈਸ ਪ੍ਰੈਜ਼ੀਡੈਂਟ ਪੰਜਾਬ ਅਪੁਆਇੰਟ ਕਰਨ ਤੇ ਸਾਰਿਆਂ ਦਾ ਧੰਨਵਾਦ ਕਰਦਾ ਔਰ ਉਮੀਦ ਕਰਦਾ ਔਰ ਉਹਨਾਂ ਨੂੰ ਯਕੀਨ ਦਿਲਾਨਾ ਕਿ ਜਿਹੜਾ ਤੁਸੀਂ ਮੇਰੇ ਤੋਂ ਉਮੀਦ ਕੀਤੀ ਹੈ, ਉਹ ਤੋਂ ਖਰਾ ਨਿਕਲਾਂਗੇ ਔਰ ਚੰਗਾ ਦਬਾ ਕੇ ਕੰਮ ਕਰਾਂਗੇ। ਔਰ ਅੱਜ ਮੇਰੇ ਨਾਲ ਮੇਰੀ ਸਾਰੀ ਟੀਮ, ਮੇਰੇ ਬੇਸਿਕਲੀ ਇਹ ਅੱਜ ਕਾਨਫਰੰਸ ਸੁਜਾਨਪੁਰ ਵਿਧਾਨ ਸਭਾ ਦੀ ਹੈਗੀ ਹੈ। ਅੱਜ ਮੈਂ ਤੁਹਾਨੂੰ ਯਕੀਨ ਦਿਲਾਨਾ ਕਿ ਜਿਹੜਾ ਗਲਤ ਫਹਿਮੀ 'ਚ ਦੁਨੀਆ ਬੈਠੀ ਸੀਗੀ ਕਿ ਬਹੁਤ ਕਰਪਸ਼ਨ ਹੈ ਪਠਾਨਕੋਟ 'ਚ, ਕੰਮ ਨਹੀਂ ਹੁੰਦਾ, ਅਫਸਰ ਕੰਮ ਨਹੀਂ ਕਰਦੇ, ਅੱਜ ਇਹ ਮੈਸੇਜ ਸਾਰਿਆਂ ਨੂੰ ਕਲੀਅਰ ਹੋ ਜਾਣਾ ਚਾਹੀਦਾ ਹੈ ਕਿ ਕੋਈ ਅਫਸਰ ਅਗਰ ਪਬਲਿਕ ਦਾ ਕੰਮ ਨਹੀਂ ਕਰਦਾ ਔਰ ਪੈਸੇ ਮੰਗਦਾ ਹੈ, ਮੇਰਾ ਨੰਬਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਨੂੰ ਦੱਸਿਓ, ਮੈਂ ਉਸ ਅਫਸਰ ਦੀ ਜਗ੍ਹਾ ਇੱਕੋ ਹੀ ਜਗ੍ਹਾ ਹੋਏਗੀ, ਜੇਲ੍ਹ ਵਿੱਚ, ਔਰ ਉਹ ਕੰਮ ਵੀ ਕਰੇਗਾ, ਨਹੀਂ ਤਾਂ aamaadmiparty ਇਹ ਕੋਈ ਸਹਿਣ ਨਹੀਂ ਕਰੇਗੀ। ਔਰ ਅਗਰ ਕੋਈ aamaadmiparty ਦਾ ਵੀ ਕਾਰਜਕਰਤਾ ਕੋਈ ਪੈਸੇ ਮੰਗਦਾ ਕੰਮ ਕਰਵਾਉਣ ਵਾਸਤੇ, ਉਹਦੀ ਵੀ ਸਜ਼ਾ ਹੋਈ ਹੋਏਗੀ। ਤੇ ਮੈਂ ਸਾਰੀ ਇੰਡਸਟਰੀ ਨੂੰ, ਸਾਰੇ ਲੋਕਾਂ ਨੂੰ, ਸਾਰੇ ਟਰੇਡਰ ਨੂੰ, ਸਾਰੇ ਮੇਰੇ ਵੀਰ aamaadmiparty ਦੇ ਮੇਰੇ ਕਾਰਜਕਰਤਾ, ਸਾਰਿਆਂ ਵਾਸਤੇ ਮੈਸੇਜ ਕਲੀਅਰ ਹੋਣਾ ਚਾਹੀਦਾ ਹੈ ਕਿ ਅਸੀਂ ਇੱਥੇ ਲੋਕ ਸੇਵਾ ਵਾਸਤੇ ਆਏ ਹਾਂ ਔਰ ਲੋਕ ਸੇਵਾ ਕਰਾਂਗੇ, ਹਰ ਇਨਸਾਨ ਦਾ ਕੰਮ ਕਰਾਂਗੇ, ਅਮੀਰ ਹੋ, ਗਰੀਬ ਹੋ, ਬੜਾ ਹੋ, ਛੋਟਾ ਹੋ, ਕੋਈ ਇਹਦੇ ਵਿੱਚ ਫਰਕ ਨਹੀਂ ਹੋਏਗਾ।